ਜਹਾਂ ਦੋਸਤੋ ਮੈਂ Pritam Singh Pritam Hitarm Factory ਦਾ ਫਾਊਂਡਰ ਸੈਕਟਰ ਤੁਸੀਂ ਦੇਖ ਰਹੇ ਹੋ Pritam Hitarm Academy ਇਸ ਪੁਲਿਸ ਫੈਕਟਰੀ ਤੇ ਅੱਜ ਆਪਣਾ ਬੱਚਿਆਂ ਦਾ ਤੇ ਕੁੜੀਆਂ ਤੇ ਮੁੰਡਿਆਂ ਦਾ 1600 ਮੀਟਰ ਦਾ ਟ੍ਰੈਕ ਰ ਤੁਸੀਂ ਦੇਖ ਰਹੇ ਹੋ ਇਸ ਤੋਂ ਬਾਅਦ ਕੁੜੀਆਂ ਦੀ ਵਾਰੀ ਆ ਇਹਨਾਂ ਦਾ ਕੁੜੀਆਂ ਦਾ 800 ਮੀਟਰ ਦਾ ਟੈਸਟ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜੇ ਦੇ ਰਹੇ ਹਾਂ ਲੌਂਗ ਜੰਪ ਤੇ ਹਾਈ ਜੰਪ ਪ੍ਰੋਪਰਲੀ ਅੱਜ ਫੁੱਲ ਟੈਸਟ ਹੈ ਜੀ ਜਿਵੇਂ ਕਿ ਥੋੜਾ ਪੰਜਾਬ ਪੁਲਿਸ ਦੇ ਵਿੱਚ ਹੁੰਦਾ ਹੈ ਸਭ ਤੋਂ ਪਹਿਲਾਂ ਥੋੜੀ ਰਨਿੰਗ ਹੁੰਦੀ ਆ ਉਸ ਤੋਂ ਬਾਅਦ ਲੌਂਗ ਜੰਪ ਉਸ ਤੋਂ ਬਾਅਦ ਹਾਈ ਜੰਪ ਅੱਜ ਬੱਚਿਆਂ ਨੂੰ ਪ੍ਰੋਪਰ ਉਸ ਅਕੋਰਡਿੰਗ ਜਿਹੜਾ ਟੈਸਟ ਜਿਹੜਾ ਕਰਵਾਇਆ ਜਾਏਗਾ ਇਹ ਬਿਲਕੁਲੀ ਬਿਗਨਰ ਬੱਚੇ ਨੇ ਇਹ ਉਹ ਬੱਚੇ ਨੇ ਜਿਨ੍ਹਾਂ ਦਾ ਕੇ ਪੰਜਾਬ ਪੋਸਟਲ ਰਿਸਪੌਂਸੇਬਲ ਦਾ 2025 ਵਾਲਾ ਜਿਹੜੇ ਨੰਬਰ ਹੈ ਉਹ ਵਧੀਆ ਆਏ ਨੇ ਤੇ ਅੱਜ ਇਹਨਾਂ ਦੇ ਬੱਚੇ ਦਾ ਫਰਸਟ ਟ੍ਰਾਇਲ ਆ ਤੇ ਫਰਸਟ ਟ੍ਰਾਇਲ ਦੇ ਵਿੱਚ ਦੇਖਦਾ ਕਿੰਨੀ ਪ੍ਰੋਗਰੈਸ ਕਰਦੇ ਆ ਬੱਚਾ ਆਲਰੇਡੀ ਦੋ ਹਫ਼ਤੇ ਹੋ ਚੁੱਕੇ ਨੇ ਮਿਹਨਤ ਕਰਦੇ ਹੋਏ ਤੇ ਅੱਜ ਇਹਨਾਂ ਦਾ ਟ੍ਰਾਇਲ ਲੈਨੇ ਆਪਾਂ ਹਾਂਜੀ ਰੈਡੀ ਬੱਚੇ ਯਸ ਸਰ ਜਦੋਂ ਹੀ ਤੁਸੀਂ ਪਹਿਲਾਂ ਬੋਲੋ ਥੋੜਾ ਫਾਈਨਲ ਟੈਸਟ ਆ ਉਦੋਂ ਤੁਹਾਡੇ ਉੱਥੇ ਪੈਰਾਂ 'ਚ ਤੁਹਾਨੂੰ ਪਤਾ ਹੈ ਚਿਪ ਲਗਾਉਂਦੇ ਆ ਟਾਈਮਿੰਗ ਚਿਪ ਠੀਕ ਹੈ ਤੇ ਉੱਥੇ ਇੰਡੀਵਿਜੂਅਲ ਸਟਾਰਟ ਹੁੰਦਾ ਸਾਰਿਆਂ ਦਾ ਜਿਵੇਂ ਅੱਜੇ ਤਾਂ ਆਪਾਂ ਇੱਥੇ ਆਪਾਂ ਥੋੜਾ ਟੋਟਲੀ ਸਾਰਿਆਂ ਦੀ ਗੱਲ ਲੱਗਿਆ ਇਕੱਠਾ ਸਟਾਰਟ ਉੱਥੇ ਇੰਡੀਵਿਜੂਅਲ ਟੂ ਇੰਡੀਵਿਜੂਅਲ ਆ ਜਿਵੇਂ ਮੈਂ ਉਰੇ ਖੜਾ ਹਾਂ ਜੇ ਮੈਂ ਅੱਗੇ ਪੈਰ ਕਰਾਸ ਕਰ ਲਿਆ ਮੈਕ ਤੋਂ ਤਾਂ ਮੇਰਾ ਟਾਈਮਰ ਸ਼ੁਰੂ ਹੋ ਜਾਣਾ ਹੈ ਠੀਕ ਜਦੋਂ ਤੁਸੀਂ ਉਧਰਲੀ ਸਾਈਡ ਤੋਂ ਆਣਾ ਘੁੰਮ ਕੇ ਪ੍ਰੋਪਰ ਜੇ ਮੈਂ ਕਰਾਸ ਕਰੂੰਗਾ ਤਾਂ ਮੇਰਾ ਟਾਈਮਰ ਬੰਦ ਹੋਏਗਾ ਠੀਕ ਹੈ ਚਾਰ ਚੱਕਰ ਤੋਂ ਬਾਅਦ ਉਹ ਆਟੋਮੈਟਿਕਲੀ ਬੰਦ ਹੋ ਜਾਂਦਾ ਏ ਜਿੰਨੀ ਤੁਹਾਡੀ ਪੁਆਇੰਟ ਮ ਠੀਕ ਹੈ 22 ਸਿਆ ਤੇ ਆ ਰੱਖਣਾ ਜਿਹੜਾ ਲਾਸਟ ਵਾਲੇ 100 ਮੀਟਰ ਆ ਉਹ ਪ੍ਰੋਪਰ ਖਿੱਚ ਕੇ ਮਾਰਨੇ ਨੇ ਔਰੇ ਕਰਾਸ ਕਰਨ ਤੋਂ ਬਾਅਦ ਹੀ ਤੁਹਾਡਾ ਟਾਈਮ ਮੈਂ ਨੋਟ ਕਰੂੰਗਾ ਟਾਈਮਰ ਲਗਾ ਕੇ ਏਣਾ ਫੋਨ ਤੇ ਹਾਂਜੀ ਫਿਰ ਕਰੀਏ ਸ਼ੁਰੂ ਵਧੀਆ ਕਰੋਗੇ ਸਾਰੇ ਯੈਸ ਸਰ ਵੱਡੇ ਵਾਲੇ ਟ੍ਰੈਕ ਤੇ ਰਹਿਣਾ ਸਾਰੇ ਨੇ ਜੀ ਠੀਕ ਹੈ ਹਾਂ ਜੀ ਬੋਸ ਰੈਡੀ ਹਾਉ ਦਾ ਜੋਸ਼ ਹਾਏ ਹਾਉ ਦਾ ਜੋਸ਼ ਯੈਸ ਸਰ ਹਾਉ ਦਾ ਜੋਸ਼ ਯੈਸ ਸਰ ਅੱਜ ਆਪਾਂ ਪ੍ਰੋਪਰ ਤੁਹਾਨੂੰ 1600 ਮੀਟਰ ਟ੍ਰੇਲ ਦੀ ਵੀਡੀਓ ਜਿਹੜੀ ਅਪਲੋਡ ਕਰਨ ਲੱਗੇ ਆ ਤੇ ਇਹ ਆਪਣੇ ਕੋਲ ਇੱਥੇ 400 ਮੀਟਰ ਪਲੱਸ ਗਰਾਊਂਡ ਹੈ ਮਕੰਚਨ ਦਾ ਟਾਈਮਿੰਗ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ ਨਾਂ ਦੇ ਨਾਲ ਫਿਰ ਉਸ ਤੋਂ ਬਾਅਦ ਗਰਲਸ ਦਾ ਟ੍ਰਾਇਲ ਹੈ ਇਹ ਆਪਾਂ ਇੱਕ ਵੀਡੀਓ ਦੇ ਵਿੱਚ ਕਵਰ ਅਪ ਕਰਾਂਗੇ ਇੱਕ ਵੀਡੀਓ ਦੇ ਵਿੱਚ ਲੌਂਗ ਜੰਪ ਰਨਿੰਗ ਤੇ ਹਾਈ ਜੰਪ ਕਰਾਂਗੇ ਇਹ ਪ੍ਰੋਪਰ ਮੁੰਡਿਆਂ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਸਾਰੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਕੱਲ ਦੀ ਵੀਡੀਓ ਦੋ ਵੀਡੀਓਜ਼ ਅਪਲੋਡ ਕਰਾਂਗੇ ਇਹ ਵੀਡੀਓ ਇਹਨਾਂ ਬੱਚਿਆਂ ਦੇ ਘਰ ਦੇ ਪੇਰੈਂਟਸ ਜ਼ਰੂਰ ਦੇਖਣ ਤੇ ਆਪਣੇ बच्चे दी की टाइमिंग आई बच्चा कि कैमरा मैन जी कैमरा मैन जी इधर आज हाँ जी पहले बच्चे की टाइमिंग एक तेरह पहला चक्कर दूसरा चक्कर शाबाश बहुत बढ़िया आज अपना ट्रायल है जी जान रखो थोड़ी जी ਲਓ ਜੀ ਕੈਮਰਾਮਨ ਜੀ ਦੋਸਤੋ ਇਹ ਆਪਣੇ ਕੋਲ ਇੱਥੇ ਅਕੈਡਮੀ ਦੇ ਵਿੱਚ ਰਹਿਣ ਸੰਖ ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ ਅਕੈਡਮੀ ਦੇ ਵਿੱਚ ਤੁਸੀਂ ਤੁਹਾਨੂੰ ਦਿਖਾ ਦਿੰਨੇ ਹੌਸਟਲ ਵਗੈਰਾ ਸਾਰਾ ਆਪਣਾ ਗਰਾਊਂਡ ਤੇ ਹੌਸਟਲ ਜੋ ਤੁਸੀਂ ਤਿੰਨ ਬਿਲਡਿੰਗਸ ਦੇਖ ਰਹੇ ਠੀਕ ਹੈ ਇੱਕ ਕੁੜੀਆਂ ਦੀ ਬਿਲਡਿੰਗ ਬॉयਜ਼ ਦੀ ਬਿਲਡਿੰਗ ਸਿੰਘ ਤੇ ਨਾਲ ਦੇ ਨਾਲ ਹੀ ਆਪਣਾ ਗਰਾਊਂਡ ਠੀਕ ਹੈ ਇੱਥੇ ਆਪਣੇ ਕੋਲ ਜੋ ਫਿਜ਼ੀਕਲ ਟ੍ਰੈਇਲ ਵਾਲੇ ਵਿੱਚ ਇੱਕ ਤੈਉ ਬੈਚ ਚੱਲ ਰਿਹਾ ਤੇ ਬਾਕੀ ਸਟੱਡੀ ਵਾਲੇ ਬੈਚ ਚੱਲ ਰਹੇ ਨੇ ਤੁਸੀਂ ਕਿਸੇ ਵੀ ਸਮੇਂ ਆ ਕੇ ਆਪਣੀ ਅਕੈਡਮੀ ਜਿਹੜੀ ਉਹ ਜੁਆਇਨ ਕਰ ਸਕਦੇ ਹੋ ਬਹੁਤ ਹੀ ਘੱਟ ਫੀਸ ਦੇ ਵਿੱਚ ਵਧੀਆ ਤਿਆਰੀ ਹੁੰਦੀ ਪ੍ਰੀ ਟੈਂਪਰਟ ਨਹੀਂ ਕਰਦੇ ਸ਼ਾਬਾਸ਼ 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 2 36 ਦੇ ਵਿੱਚ 800 ਮੀਟਰ ਕੰਪਲੀਟ ਸ਼ਾਬਾਸ਼ ਤੀਸਰਾ ਚੱਕਰ ਸ਼ਰਧ 3 ਮਿੰਟ ਖਿੱਚ ਗਏ ਖਿੱਚ ਗਏ ਸ਼ਬੂਸ਼ ਦੋਈ ਚੱਕਰ ਰਹਿ ਗਏ ਹੱਥ ਸਹੀ ਚਲੋ ਹੱਥ ਸਹੀ ਚਲੋ ਅੱਗੇ ਵਾਲੇ ਬੰਦੇ ਦਾ ਸਟੈਫ ਫੜ ਕੇ आज टिले पेने का कम नहीं है क्या तो शाबाश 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 दौड़ के स्टेप दा बच्चे स्टेप दा लंबा स्टेप लै खोल शाबाश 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 लास्ट चक्कर ਅੱਜ ਆਪਣੇ ਮੁੰਡੇ ਟਾਈਮਿੰਗ ਹਾਜੂ ਆਲਮੋਸਟ ਮੁੜੀ ਆਜੂ ਸਾਰਿਆਂ ਦੀ ਕੈਚ ਗਿਆ ਕੈਚ ਗਿਆ ਲਾਸਟ ਰੈਗ ਗਿਆ ਸਪੀਡ ਕਰੋ ਬੋਲ ਸਾਰੇ ਇਧਰ ਆ ਦੀ ਗਰਲਸ ਸਾਰੇ ਇਧਰ ਲਾਈਨ ਅਪ ਲਾਸ ਰਾਉਂਡ ਕਭੀ ਆ ਜਾਣਾ ਰਾਮਣਾ ਆ ਜਾਣਾ ਖਿੱਚ ਕੇ ਥੋੜਾ ਆਈ ਸਟੈਪ ਤੇ ਚਲੋ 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 ਬੋਲ ਸ਼ਾਬਾਸ਼ ਹੱਥ ਚਲਾ ਹੱਥ ਚਲਾ ਟਾਈਮ 5 ਮਿੰਟ ਸ਼ਾਬਾਸ਼ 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 ਲੰਬਾ ਸਟੈਪ ਲੈ ਹੱਥ ਖੋ ਲਾਸ ਰਾਉਂਡ ਬੋਲ ਕਲਾਪਿੰਗ ਕਰੋਗੇ ਤਨੀ ਮੋਟੇ ਖਿੱਚ ਕੇ ਪਹਿਲਾ ਬੱਚਾ ਆਉਂਦਾ ਹੋਇਆ ਆਪਣਾ ਸ਼ਾਬਾਸ਼ 5 18 ਦੇ ਵਿੱਚ 5 21 ਦੇ ਵਿੱਚ ਖਿੱਚ ਕੇ ਵਾਹ ਦੁਰ ਚੱਲ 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 5 30 ਦੇ ਵਿੱਚ ਪੰਜ ਖਿੱਚ ਕੇ ਹੱਥ ਚਲਾ ਹੱਥ ਜਮਾਈ ਜੋ चल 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 शाबाश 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 पांच पंताली कंप्लीट करता मुंडा <uçyu> के बच्चे लास्ट राउंड लास् के बोस चल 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 लास्ट लंबा स्टेप ले थोड़ा वेरी गुड वेरी गुड वेरी गुड लास्ट 6 14 ਦੇ ਵਿੱਚ 6 17 6 19 6 20 ਸ਼ਾਬਾਸ਼ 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 ਲਾਸਟ 6 30 6 35 6 36 ਲਾਸਟ 6 40 6 41 6 42 चे चे आली, पंजा, लास, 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 छे छियाली संताली लास्ट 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 पचवंजा छे पचवंजा छे अठवंजा सात मिनट खिंचो लास् क्रैपिंग करो क्रैपिंग करो खिंचो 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 लास्ट तक सौ मीटर लगाओ जोर बोस कवर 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 लास्ट छे पच्चीच छबी साढ़े सात साथ मिनट सिर्फ दो तीन बचे रह गए गुड बहुत बढ़िया क्लोजिंग लास्ट लास्ट लंबा स्टेप क्रिप्टो सत पंजा बहुत बढ़िया, खिंच गए बहुत खिंच गए सारे कवरअप कवरअप अठ मिनट चार सैकेंड अठ मिनट पंद्रह सैकेंड फाइनल अठ पंद्रह क्लोजिंग ਆ ਸਾਰੇ ਬੱਚੇ ਆਪਣੇ ਸਰ ਮੇਰੇ ਕਿੰਨੇ ਟਾਈਮ ਤੱਕ 6 36 6 36